ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਗੁਰੂ ਪਿਆਰੀ ਸਾਧ ਸੰਗਤ ਜੀਓ, DhanGuruGobindSinghJi ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਗੁਰੂ ਪਿਆਰ ਵਾਲਿਓ, DhanGuruGobindSinghJi ਚੈਨਲ ਨਾਲ ਜਿੰਨੇ ਵੀ ਵੀਰ ਭੈਣ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਪਿਆਰ ਵਾਲਿਓ, ਬਿੱਲ ਵੀ ਮਾਫ ਹੋਣਗੇ ਤੇ ਦਸ਼ਮੇਸ਼ ਪਿਤਾ ਜੀ ਦੀ ਅਨੋਖੀ ਭਵਿੱਖਬਾਣੀ। ਆਓ ਆਪਾਂ ਬੇਨਤੀਆਂ ਆਰੰਭ ਕਰੀਏ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੈਂ ਜਿਹੜੀ ਬੇਨਤੀ ਆਪ ਜੀ ਨਾਲ ਸਾਂਝੀ ਕਰਨੀ ਹੈ ਉਹ ਇਹ ਵੇ, ਸਾਧ ਸੰਗਤ, ਹੁਣ ਆਪ ਜੀ ਨੇ ਦੇਖਿਆ ਹੋਣਾ ਨਾ ਕਿ ਕਿਸ ਤਰ੍ਹਾਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਦਿੱਲੀ ਦੇ ਵਿੱਚ, ਚਾਹੇ ਉਹ ਟਿਕਰੀ ਬਾਰਡਰ ਹੋਵੇ ਤੇ ਚਾਹੇ ਉਹ ਸਿੰਘੂ ਬਾਰਡਰ ਹੋਵੇ। ਇੱਕ ਸਾਲ ਤੋਂ ਸਮਾਂ ਸਾਨੂੰ ਵਧੀਕ ਹੋ ਚੁੱਕਿਆ ਹੈ ਤੇ ਹੁਣ ਨਵੰਬਰ ਦਾ ਮਹੀਨਾ ਚੱਲ ਰਿਹਾ ਹੈ, ਇੱਕ ਸਾਲ ਪੂਰਾ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਬੈਠਿਆਂ ਨੂੰ ਹੋ ਜਾਣਾ ਹੈ। ਤੇ ਕਿੰਨੇ ਹੀ ਕਿਸਾਨ ਵੀਰਾਂ ਦੀ ਸ਼ਹੀਦੀ ਵੀ ਹੋ ਚੁੱਕੀ ਹੈ ਤੇ ਕਿੰਨੇ ਪਰਿਵਾਰ ਜਿਹੜੇ ਨੇ ਆਪਣੇ ਪਰਿਵਾਰ ਦੇ ਜੀਆਂ ਤੋਂ ਹੱਥ ਧੋ ਬੈਠੇ ਨੇ। ਬੜਾ ਮਾੜਾ ਹੋਇਆ ਤੇ ਬੜਾ ਮਾੜਾ ਸਮਾਂ ਜਿਹੜਾ ਚੱਲ ਰਿਹਾ ਹੈ ਤੇ ਪਾਤਸ਼ਾਹ ਕਰੇ ਬਹੁਤ ਜਲਦ ਸਾਡੀ ਫਤਿਹ ਤੇ ਜਿੱਤ ਹੋਵੇ, ਆਪੋ ਆਪਣੇ ਘਰਾਂ ਦੇ ਵਿੱਚ ਸਾਰੇ ਵਾਪਸ ਸਹੀ ਸਲਾਮਤ ਆ ਜਾਣ। ਤੇ ਗੁਰੂ ਪਿਆਰਿਓ, ਜਿਹੜੀ ਬੇਨਤੀ ਮੈਂ ਕਰਨੀ ਚਾਹੁੰਦਾ ਨਾ ਕਿ ਪਾਤਸ਼ਾਹ ਨੇ ਕਿਹਾ ਸੀ, ਗੁਰੂ ਨਾਨਕ ਪਾਤਸ਼ਾਹ ਨੇ ਵੀ ਬਚਨ ਕੀਤੇ ਨੇ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਦਸ਼ਮੇਸ਼ ਪਿਤਾ ਨੇ ਦਸਮ ਦੀ ਬਾਣੀ ਵਿੱਚ ਜ਼ਿਕਰ ਕੀਤਾ ਜੀ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਦਿੱਲੀ ਦੇ ਹਿੱਕ ਤੇ ਬੈਠੀ ਹੈ ਗੁਰੂ ਖਾਲਸਾ ਫੌਜ ਤੇ ਜੈਕਾਰੇ ਗੂੰਜ ਰਹੇ ਨੇ। ਤੇ ਸਾਧ ਸੰਗਤ, ਇਹ ਭਵਿੱਖ ਬਾਣੀ ਸੀ, ਕਿਸੇ ਨਾ ਕਿਸੇ ਤਰੀਕੇ ਕਿਸੇ ਨਾ ਕਿਸੇ ਜਰੀਏ ਹੀ ਇਹ ਸੱਚ ਹੋਣਾ ਸੀ। ਤੇ ਸਾਧ ਸੰਗਤ, ਹੋਇਆ ਵੀ ਹੈ ਤੇ ਅੱਜ ਹੋ ਵੀ ਰਿਹਾ। ਤੇ ਪਿਆਰਿਓ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਸਾਧ ਸੰਗਤ, ਜਿਸ ਤਰ੍ਹਾਂ ਹੁਣ ਕਿਸਾਨੀ ਅੰਦੋਲਨ ਚੱਲਿਆ ਹੈ ਨਾ, ਤੇ ਪਿਆਰਿਓ ਹੁਣ ਇਸੇ ਤਰ੍ਹਾਂ ਆਪਾਂ ਵੇਖ ਰਹੇ ਹਾਂ ਕਿ ਕੀ ਕੁਝ ਉੱਥੇ ਵਾਪਰਿਆ। ਸਰ ਡੰਕਾ ਵੱਜੇ ਫਤਿਹ ਕਾ ਨਿਹਕਲੰਕ ਅਵਤਾਰ। ਸਾਧ ਸੰਗਤ, ਜਦੋਂ ਡੰਕਾ ਫਤਿਹ ਦਾ ਵੱਜਣਾ ਤੇ ਨਿਹਕਲੰਕ ਅਵਤਾਰ ਵੀ ਪਾਤਸ਼ਾਹ ਦਾ ਜ਼ਰੂਰ ਹੋਣਾ। ਜੋ ਹੋਇਆ ਉਹ ਸੱਚ ਹੋ ਚੁੱਕਿਆ, ਜੋ ਕਿਹਾ ਸੀ, ਜੋ ਕਿਹਾ ਹੋਇਆ ਉਹ ਸੱਚ ਹੋਣਾ ਵੀ ਹਜੇ ਬਾਕੀ ਹੈ। ਤੇ ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ।
ਸਾਧ ਸੰਗਤ, ਬਿੱਲ ਕਿਸ ਤਰ੍ਹਾਂ ਰੱਦ ਹੋਣਗੇ? ਮੈਂ ਬੇਨਤੀ ਕਰਦਾ ਵੀ ਪਾਤਸ਼ਾਹ ਨੇ ਭਵਿੱਖਬਾਣੀ ਕੀਤੀ, ਜਦੋਂ ਕੌਮ ਜਾਗਰੂਕ ਹੋ ਜਾਏ, ਜਦੋਂ ਕੌਮ ਅੰਦਰ ਇੱਕ ਜਜ਼ਬਾ ਪੈਦਾ ਹੋ ਜਾਏ, ਏਕਤਾ ਦੀ ਮਿਸਾਲ ਪੈਦਾ ਹੋ ਜਾਏ ਵੀ ਅਸੀਂ ਸਾਰੇ ਏਕਾ ਮਹਿਕਣਾ, ਦੁਨੀਆ ਦਾ ਕੋਈ ਤੋਂ ਵੱਡੇ ਤੋਂ ਵੱਡਾ ਫੈਸਲਾ ਵੀ ਜਿਹੜਾ ਹੈ ਉਹ ਬਦਲਿਆ ਜਾਂਦਾ ਹੈ, ਵੱਡੇ ਤੋਂ ਵੱਡਾ ਫੈਸਲਾ ਵੀ ਰੱਦ ਹੋ ਜਾਂਦਾ। ਤੇ ਪਿਆਰਿਓ, ਇਹ ਤੇ ਗੱਲ ਹੀ ਕੁਝ ਨਹੀਂ ਹੈ, ਇਹ ਤੇ ਗੱਲ ਹੀ ਸਿਰਫ ਇੱਕ ਕਾਨੂੰਨ ਦੀ ਹੈ, ਇੱਕ ਮਸਲੇ ਦੀ ਹੈ। ਪਿਆਰਿਓ, ਉਹ ਸਾਰਾ ਕੁਝ ਮਾਫ ਹੋ ਜਾਣਾ ਤੇ ਰੱਦ ਹੋ ਜਾਣਾ। ਤੇ ਸਾਧ ਸੰਗਤ, ਜਦੋਂ ਦੁਨੀਆ ਏਕਾ ਕਰ ਲਏ ਕਿ ਅਸੀਂ ਇਸ ਕਾਨੂੰਨ ਦੀ ਵਿਰੋਧਤਾ ਕਰਦੇ ਹਾਂ ਤੇ ਉਹ ਕਾਨੂੰਨ ਵਾਪਸ ਹੋ ਜਾਂਦੇ ਨੇ। ਹੁਣ ਪੂਰੀ ਜਨਤਾ ਨੇ, ਪੂਰੀ ਪਰਜਾ ਨੇ ਆਪਣਾ ਏਕਾ ਕਰ ਲਿਆ ਤੇ ਇਹ ਬਿੱਲ ਮਾਫ ਜ਼ਰੂਰ ਹੋਣਗੇ। ਤੇ ਪਾਤਸ਼ਾਹ ਨੇ ਕਿਹਾ ਆਪਣੇ ਹੱਕ ਜਿਹੜੇ ਨੇ, ਜਦੋਂ ਦੁਨੀਆ, ਜਦੋਂ ਪਰਜਾ, ਜਦੋਂ ਸੰਗਤ ਆਪ ਵਿੱਚ ਫੈਸਲਾ ਕਰ ਲਏ, ਏਕਾ ਕਰ ਲਏ, ਤੇ ਸਾਧ ਸੰਗਤ ਉਦੋਂ ਫਤਿਹ ਜ਼ਰੂਰ ਹੁੰਦੀ ਹੈ। ਤੇ ਹੁਣ ਸੰਗਤ ਨੇ ਏਕਾ ਕੀਤਾ ਹੋਇਆ ਤੇ ਇਹ ਜਿਹੜਾ ਹੈ ਇਹ ਜ਼ਰੂਰ ਆਪਣਾ ਹੱਕ ਜਿਹੜਾ ਹੈ ਆਪਾਂ ਲੈ ਕੇ ਰਵਾਂਗੇ ਤੇ ਪਾਤਸ਼ਾਹ ਆਪਣੀ ਮਿਹਰ ਕਰਨਗੇ। ਤੇ ਸਾਧ ਸੰਗਤ, ਮੈਂ ਬੇਨਤੀ ਕਰਦਾ ਕਿ ਕਿਸਾਨੀ ਅੰਦੋਲਨ ਤੇ ਚੱਲਦਿਆਂ ਆਪਾਂ ਨੇ ਕਿੰਨੇ ਕਿਸਾਨ ਭਰਾਵਾਂ ਦੀ ਜਿਹੜੀ ਹੈ ਉਹ ਸ਼ਹੀਦੀਆਂ ਹੋਈਆਂ ਨੇ। ਪਰਮਾਤਮਾ ਕਰੇ ਕਿ ਚੜ੍ਹਦੀ ਕਲਾ ਬਖਸ਼ਿਸ਼ ਕਰੇ ਦੂਸਰਿਆਂ ਨੂੰ, ਤੇ ਜਿਨ੍ਹਾਂ ਦੇ ਘਰ ਪਰਿਵਾਰਾਂ ਦੇ ਜੀ ਜਾ ਚੁੱਕੇ ਨੇ, ਮੇਰੇ ਪਾਤਸ਼ਾਹ ਉਹਨਾਂ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਤੇ ਸਾਧ ਸੰਗਤ, ਹੁਣ ਇੱਕ ਬੇਨਤੀ ਮੈਂ ਜਿਹੜੀ ਹੋਰ ਕਰਨੀ ਹੈ ਕਿ ਅਸੀਂ ਲੋਕ ਜਿਹੜੇ ਆ ਆਪਣੇ ਆਪੇ ਵਿੱਚ ਨਾ ਪਾਟਦੇ ਜਾ ਰਹੇ ਆ, ਜਿਹੜੀ ਸਭ ਤੋਂ ਵੱਡੀ ਦੁਸ਼ਮਣ ਦੀ ਜਿੱਤ ਹੈ। ਸਾਡਾ ਪਾਟਣਾ ਹੀ ਉਹਨਾਂ ਦੀ ਜਿੱਤ ਹੈ ਤੇ ਸਾਡਾ ਏਕਾ ਹੀ ਉਹਨਾਂ ਦੀ ਹਾਰ ਹੈ। ਤੇ ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਸਾਧ ਸੰਗਤ, ਜਿਹੜੇ ਆਪਣੇ ਆਪੇ ਵਿੱਚ ਇੱਕ ਹੋ ਜਾਂਦੇ ਨੇ, ਜਿਹੜੇ ਆਪਣੇ ਆਪੇ ਵਿੱਚੋਂ ਸਾਰੀ ਚੀਜ਼ਾਂ ਦਾ ਅਭਿਮਾਨ ਲਾਹ ਦਿੰਦੇ ਨੇ ਵੀ ਅਸੀਂ ਇੱਕ ਆਂ, ਤੇ ਸਾਧ ਸੰਗਤ ਉੱਥੇ ਫਿਰ ਬਹੁਤ ਵੱਡੇ ਮਸਲੇ ਹੱਲ ਹੋ ਜਾਂਦੇ ਨੇ। ਪਾਤਸ਼ਾਹ ਨੇ ਇਹ ਵੀ ਕਿਹਾ ਹੈ, ਕੋ ਕਿਸੀ ਕੋ ਰਾਜ ਨ ਦੇ ਹੈ, ਜੋ ਲੇ ਹੈ ਸੋ ਨਿਜ ਬਲ ਸੇ ਲੇ ਹੈ। ਕੋ ਕਿਸੇ ਨੂੰ ਰਾਜ ਨਹੀਂ ਦਿੰਦਾ, ਕਿਸੇ ਨੂੰ ਕੋਈ ਰਾਜ ਨਹੀਂ ਦਿੰਦਾ। ਇਹ ਨਹੀਂ ਕਹਿੰਦਾ ਵੀ ਆ ਭਾਈ ਮੈਂ ਕੁਰਸੀ ਤਿਆਰ ਰੱਖੀ ਹੋਈ ਹੈ, ਕੱਪੜਾ ਮਾਰਿਆ ਹੋਇਆ ਤੇ ਆ ਕੇ ਕੁਰਸੀ ਤੇ ਸਿਰਫ ਤੂੰ ਬਹਿਣਾ ਹੀ ਹੈ। ਜੋ ਲੇ ਹੈ ਸੋ ਨਿਜ ਬਲ ਸੇ ਲੇ ਹੈ, ਆਪਣੇ ਬਲ ਤੇ ਆਪਣੀ ਤਾਕਤ, ਆਪਣੀ ਜ਼ੋਰ ਅਜਮਾਇਸ਼ ਦੇ ਸਿਰ ਤੇ ਕੋਈ ਆਪਣਾ ਰਾਜ ਕਾਇਮ ਕਰਦਾ ਹੈ। ਤੇ ਪਿਆਰਿਓ, ਤਾਲਿਬਾਨ ਨੇ ਕਿਸ ਤਰ੍ਹਾਂ ਸਾਰਾ ਕੁਝ ਆਪਣਾ ਕਾਇਮ ਕੀਤਾ? ਕੋਈ ਕਲਮ, ਕੋਈ ਇਸ ਤਰ੍ਹਾਂ ਦੇ ਮਾਰਚ ਕਰਕੇ ਨਹੀਂ, ਉਹਨਾਂ ਨੇ ਹਥਿਆਰਾਂ ਦੇ ਸਿਰ ਤੇ ਆਪਣੇ ਜ਼ੋਰ ਦੇ ਸਿਰ ਤੇ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ। ਤੇ ਪਿਆਰਿਓ, ਅੱਜ ਮੈਂ ਬੇਨਤੀ ਕਰਨੀ ਚਾਹੁੰਦਾ, ਪਿਆਰਿਓ, ਹੁਣ ਇਹ ਨਾ ਕੋਈ ਸਮਝੇ ਕਿ ਇਹ ਤੇ ਭੜਕਾਊ ਪ੍ਰਚਾਰ ਹੈ ਜੀ। ਨਹੀਂ ਪਿਆਰਿਓ, ਇਹ ਕੋਈ ਭੜਕਾਊ ਪ੍ਰਚਾਰ ਨਹੀਂ ਹੈ ਤੇ ਸਾਧ ਸੰਗਤ ਸਾਡੇ ਹੱਕਾਂ ਦੀ ਗੱਲ ਹੈ। ਆਪਾਂ ਆਪਣੇ ਹੱਕ ਲੈਣ ਦੇ ਲਈ ਜਿੰਨਾ ਚਿਰ ਸੁਚੇਤ ਨਹੀਂ ਹੁੰਦੇ ਤੇ ਪਿਆਰਿਓ, ਓਨਾ ਚਿਰ ਇਹ ਸਾਰਾ ਕੁਝ ਹੁੰਦਾ ਹੀ ਰਹਿਣਾ ਹੈ। ਜਦੋਂ ਆਪਣੇ ਹੱਕ ਲੈਣ ਦੇ ਲਈ ਆਪਾਂ ਸੁਚੇਤ ਹੋਵਾਂਗੇ। ਅੱਜ ਤੁਸੀਂ ਵੇਖਿਆ ਹੋਣਾ ਨਾ, ਜਿਨ੍ਹਾਂ ਲੋਕਾਂ ਨੇ ਇਹ ਕਿਸਾਨੀ ਅੰਦੋਲਨ ਦੀ ਹਮਾਇਤ ਨਾ ਕਰਦੇ ਹੋਏ ਇਹਦੀ ਵਿਰੋਧਤਾ ਕੀਤੀ, ਤੇ ਅਸੀਂ ਅੱਜ ਵੀ ਉਹਨਾਂ ਲੋਕਾਂ ਦੀ ਹਮਾਇਤ ਕਰਦੇ ਹਾਂ। ਕਹਿੰਦੇ ਬੋਲੇ ਸੋ ਨਿਹਾਲ, ਅੱਜ ਵੀ ਉਹਨਾਂ ਦੇ ਪਿੱਛੇ ਝੰਡੇ ਚੁੱਕੀ ਫਿਰਦੇ ਹਾਂ। ਪਾਰਟੀਆਂ ਬਾਜ਼ੀਆਂ ਪਿੱਛੇ ਸਾਡੀਆਂ ਲੜਾਈਆਂ ਹੁੰਦੀਆਂ ਨੇ। ਮੈਂ ਉਹ ਫਲਾਣੀ ਪਾਰਟੀ ਨਾਲ ਆ, ਮੈਂ ਉਹ ਫਲਾਣੀ ਪਾਰਟੀ ਨਾਲ ਆ। ਮੈਂ ਮੈਂ ਬੇਨਤੀ ਕਰਦਾ ਹੁੰਦਾ ਕਿ ਅੱਜ ਇਹੋ ਕੁਝ ਗੁਰਸਿੱਖਾਂ ਦਾ ਹਾਲ ਹੈ। ਕੋਈ ਨਹੀਂ ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਕੋਈ ਕਹਿੰਦਾ ਜੀ ਮੈਂ ਫਲਾਣੀ ਸੰਸਥਾ ਦਾ, ਕੋਈ ਕਹਿੰਦਾ ਜੀ ਮੈਂ ਉਹਨਾਂ ਦਾ ਸਿੱਖ ਹਾਂ। ਮੈਂ ਕਹਿੰਦਾ ਵੀ ਸਿੱਖ ਕਿਸੇ ਦਾ ਨਹੀਂ, ਸਿੱਖ ਤੇ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਜਿਆ ਹੋਇਆ। ਤੇ ਪਿਆਰਿਓ, ਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚੋਂ ਜਿਹਦਾ ਜਨਮ ਹੋਇਆ ਉਹ ਸਿੱਖ ਹੈ, ਕੋਈ ਕਿਸੇ ਸੰਸਥਾ ਦਾ ਸਿੱਖ ਨਹੀਂ। ਮੈਂ ਟਕਸਾਲੀ ਹਾਂ, ਮੈਂ ਮਿਸ਼ਨਰੀ ਹਾਂ, ਨਹੀਂ ਪਿਆਰਿਓ, ਕਿਸੇ ਨੂੰ ਪੁੱਛੋ ਆਪੋ ਆਪਣੀ ਸੰਸਥਾ ਦਾ ਨਾਮ ਦੱਸਣਗੇ, ਕੋਈ ਨਹੀਂ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ। ਸਾਧ ਸੰਗਤ, ਅੱਜ ਜੇ ਕਿਸੇ ਨੂੰ ਪੁੱਛੋ ਵੀ ਕੌਣ ਹੈ, ਆਪਣਾ ਨਾਂ ਲੈ ਕੇ ਦੱਸੇਗਾ। ਮੈਂ ਕਹਿੰਦਾ ਕੋਈ ਨਹੀਂ ਕਹਿੰਦਾ ਮੈਂ ਚੰਗਾ ਇਨਸਾਨ ਹਾਂ। ਸਾਧ ਸੰਗਤ, ਆਪਾਂ ਜੇ ਗੱਲ ਕਰੀਏ ਨਾ ਚੰਗੀ ਇਨਸਾਨੀਅਤ ਦੀ, ਚੰਗੇ ਇੱਕ ਏਕੇ ਦੀ, ਹਰ ਕੋਈ ਬੰਦਾ ਆਪਣੇ ਆਪੇ ਨੂੰ ਕਾਇਮ ਕਰ ਲੇ, ਆਪਣੇ ਹੱਕ ਲੈਣ ਦੇ ਲਈ ਧਿਆਨ ਰੱਖੇ, ਦੂਸਰੇ ਦੀਆਂ ਜੜ੍ਹਾਂ ਵੱਢਣੀਆਂ ਬੰਦ ਕਰ ਦੇ, ਤੇ ਪਿਆਰਿਓ ਬਹੁਤ ਹੱਦ ਤੱਕ ਮਸਲੇ ਸਾਡੇ ਫਿਰ ਵੀ ਹੱਲ ਹੋ ਜਾਣਗੇ। ਇੱਕ ਦੂਜੇ ਤੇ ਕਟਾਕਸ਼ ਚੱਲ ਰਿਹਾ ਸਾਡਾ। ਸਿੰਘੂ ਬਾਰਡਰ ਤੇ ਬੇਅਦਬੀ ਹੋਈ ਤੇ ਪਿਆਰਿਓ ਕਈ ਸਾਡੇ ਆਪਣਿਆਂ ਨੇ ਹੀ ਜੜ੍ਹਾਂ 'ਚ ਦਾਤੀਆਂ ਫੇਰ ਦਿੱਤੀਆਂ, ਤੇ ਕਈ ਕਹਿੰਦੇ ਨੇ ਜੀ ਅਸੀਂ ਆਪਣੇ ਬੱਚਿਆਂ ਨੂੰ ਸਿੱਖ ਨਹੀਂ ਬਣਾਵਾਂਗੇ। ਤੇ ਪਿਆਰਿਓ, ਇੱਕ ਬੰਦਾ ਸਾਡਾ ਸਾਡੇ ਖੋਪਚੇ 'ਚ ਆ ਕੇ, ਸਾਡੇ ਖੇਮੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਨੀਤੀ ਨੂੰ ਲੈ ਕੇ ਆਇਆ, ਤੇ ਅਸੀਂ ਚਾਹੁੰਦੇ ਹਾਂ ਵੀ ਉਹਦੀ ਪਹਿਲਾਂ ਵੀਡੀਓ ਬਣਾਈਏ ਬੇਅਦਬੀ ਕਰਦੇ ਦੀ ਤੇ ਫਿਰ ਉਹਨੂੰ ਸਜ਼ਾ ਦਈਏ। ਸਾਧ ਸੰਗਤ, ਕਈ ਸਾਡੇ ਆਪਣਿਆਂ ਨੇ ਹੀ ਇਹ ਗੱਲ ਦੀ ਵਿਰੋਧਤਾ ਕੀਤੀ। ਆਪਣੇ ਕਾਰਨਾਮਿਆਂ ਦੀ ਜਿਹੜੇ ਉਹਨਾਂ ਨੇ ਕੀਤੇ ਨੇ ਉਹਨਾਂ ਦੀ ਕੋਈ ਵੀਡੀਓ ਨਹੀਂ, ਤੇ ਅੱਜ ਉਹ ਸਾਡੇ ਤੋਂ ਵੀਡੀਓ ਮੰਗਦੇ ਪਏ ਨੇ। ਬੜੀ ਬੇਸ਼ਰਮੀ ਦੀ ਗੱਲ ਹੈ ਤੇ ਪਿਆਰਿਓ ਕਿ ਅੱਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੁੰਦੀ, ਪਹਿਲੇ ਅਸੀਂ ਦੇਖਦੇ ਤੇ ਫਿਰ ਉਹ ਸਾਰਾ ਕੁਝ ਹੁੰਦਾ। ਤੇ ਕਿਸਾਨੀ ਅੰਦੋਲਨ ਤੇ ਚੱਲਦਿਆਂ ਕਈ ਸਾਡੇ ਆਪਣਿਆਂ ਨੇ ਹੀ ਕਟਾਕਸ਼ ਕੀਤਾ ਜੀ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ ਜੀ।
ਇਹ ਹੈ ਜੀ ਅੱਡੋ ਪਾੜ ਵਾਲੀ ਨੀਤੀ। ਸਾਧ ਸੰਗਤ, ਆਪਾਂ ਅੱਡ ਪਾੜ ਜਿਹੜਾ ਨਾ ਹੋਈਏ, ਵੱਖੋ ਵੱਖਰੇ ਨਾ ਹੋਈਏ, ਏਕੇ ਵਿੱਚ ਬੜੀ ਤਾਕਤ ਹੁੰਦੀ ਹੈ, ਏਕੇ ਨੂੰ ਕਾਇਮ ਰੱਖੀਏ। ਸਾਡਾ ਏਕਾ ਹੀ ਵਿਰੋਧੀਆਂ ਦੀ ਸਾਧ ਸੰਗਤ ਉਹਨਾਂ ਦੀ ਤੋੜਤਾ ਹੈ ਤੇ ਸਾਡਾ ਟੁੱਟਣਾ ਹੀ, ਸਾਡਾ ਵਖਰੇਵਾਂ ਹੀ ਉਹਨਾਂ ਦੀ ਤਾਕਤ ਹੈ। ਇਹ ਯਾਦ ਰੱਖਿਓ ਹਮੇਸ਼ਾ। ਜੇ ਇੱਕ ਗੱਲ ਯਾਦ ਆ ਗਈ, ਮੈਂ ਕਹਿੰਦਾ ਵੱਡੇ ਤੋਂ ਵੱਡੇ ਚੇਤੇ ਸਾਡੇ, ਵੱਡੇ ਤੋਂ ਵੱਡੇ ਏਕੇ ਸਾਡੇ ਉਹਨਾਂ ਦੇ ਛੋਟੇ ਜਿਹੇ ਏਕੇ ਨੂੰ ਹਿਲਾ ਕੇ ਰੱਖ ਦੇਣਗੇ। ਸਾਡੇ ਆਪਣੇ ਵਿੱਚ ਏਕਾ ਹੋਣਾ ਬੜਾ ਲਾਜ਼ਮੀ ਹੈ, ਸਾਡੇ ਵਿੱਚ ਆਪਣੇ ਵਿੱਚ ਏਕਾ ਹੋਣਾ ਬੜਾ ਜ਼ਰੂਰੀ ਹੈ। ਤੇ ਪਿਆਰਿਓ, ਸਾਡੇ ਵਿੱਚ ਜੇ ਏਕਾ ਆ ਗਿਆ, ਮੈਂ ਕਹਿੰਦਾ ਬਹੁਤ ਵੱਡੀਆਂ ਤਾਕਤਾਂ ਵੀ ਸਾਡੇ ਅੱਗੇ ਝੁਕ ਜਾਣਗੀਆਂ। ਆਪੋ ਆਪਣੇ ਵਖਰੇਵੇਂ ਭੁੱਲ ਜਾਓ, ਭੁੱਲ ਜਾਓ ਅਸੀਂ ਕੀ ਆ, ਭੁੱਲ ਜਾਓ ਸਾਡੀ ਜਾਤੀ ਕੀ ਹੈ, ਭੁੱਲ ਜਾਓ ਕਿ ਅਸੀਂ ਕੌਣ ਆ। ਤੇ ਸਾਧ ਸੰਗਤ ਇਹ ਯਾਦ ਰੱਖੋ ਕਿ ਅਸੀਂ ਇੱਕ ਆ, ਅਸੀਂ ਪਹਿਲ ਦੇ ਆਧਾਰ ਤੇ ਇਨਸਾਨ ਆ। ਚੰਗੀ ਇਨਸਾਨੀਅਤ ਨੂੰ ਪ੍ਰਮੋਟ ਕਰਦੇ ਹੋਏ ਆਪਾਂ ਇੱਕ ਇਨਸਾਨੀਅਤ, ਚੰਗੀ ਇਨਸਾਨੀਅਤ, ਚੰਗੇ ਬਣਨ ਦਾ ਹੋਕਾ ਦੇ ਕੇ ਇਸ ਇਨਸਾਨੀਅਤ ਦੇ ਇਸ ਰਸਤੇ ਦੇ ਉੱਪਰ ਚੱਲ ਕੇ ਇਹਦਾ ਹੋਕਾ ਦਈਏ ਤੇ ਸਾਧ ਸੰਗਤ ਜ਼ਾਲਮ ਨੂੰ ਦੱਸ ਦਈਏ ਕਿ ਅਸੀਂ ਏਕਾਂ, ਤੇਰੇ ਪਾਟਿਆਂ ਵੀ ਅਸੀਂ ਅਲੱਗ ਨਹੀਂ ਹੋਣ ਵਾਲੇ। ਤੇ ਸਾਧ ਸੰਗਤ ਫੇਰ ਜਿੱਤ ਪੱਕੀ ਹੈ। ਜੇ ਆਪਸ ਵਿੱਚ ਲੜ ਕੇ ਹੀ ਵੱਖੋ ਵੱਖਰੇ ਹੁੰਦੇ ਰਹੇ ਪਿਆਰਿਓ, ਫੇਰ ਗੱਲ ਮੁਸ਼ਕਲ ਹੈ। ਤੇ ਸਾਧ ਸੰਗਤ ਆਪਾਂ ਇੱਕ ਦੀ ਮਿਸਾਲ ਕਾਇਮ ਕਰੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਰਹੀਏ ਤੇ ਸਾਧ ਸੰਗਤ ਆਪਣੇ ਆਪੇ ਵਿੱਚ ਸੁਚੇਤ ਰਹੀਏ, ਆਪਣੇ ਹੱਕ ਲੈਣ ਦੇ ਲਈ ਸੁਚੇਤ ਰਹੀਏ ਤੇ ਸਾਧ ਸੰਗਤ ਆਪੋ ਆਪਣੇ ਵਖਰੇਵੇਂ ਭੁੱਲ ਕੇ ਇੱਕ ਬਣ ਕੇ ਆਪਾਂ ਇਸ ਮੋਰਚੇ ਨੂੰ ਕਾਇਮ ਕਰੀਏ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਸਾਡੀ ਜਿੱਤ ਹੋਵੇ, ਸਾਡੀ ਫਤਿਹ ਹੋਵੇ ਤੇ ਆਪੋ ਆਪਣੇ ਘਰਾਂ ਨੂੰ ਹਸੀ ਖੁਸ਼ੀ ਵਾਪਸ ਆਪਣੇ ਪਰਿਵਾਰਾਂ ਵਿੱਚ ਆ ਜਾਈਏ। ਪਾਤਸ਼ਾਹ ਜੀ ਕਿਰਪਾ ਕਰਨ, ਜਿੱਤ ਕੇ ਅਸੀਂ ਵਾਪਸ ਆਈਏ। DhanGuruGobindSinghJi ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬੇਨਤੀਆਂ ਕਰੋ ਜੀ, ਪ੍ਰਵਾਨ ਬੁਲਾਓ, ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।